ਸਿੱਧੂ ਦਾ ਪਿਓ ਪੋਲੀਟਿਕਸ ਰਾਜਨੀਤੀ ਕਰਦਾ ਹੈ। ਕੀ ਕਰੀਏ ਹੁਣ? ਤੁਸੀਂ ਰਾਜਨੀਤੀ ਦੀ ਗੱਲ ਸੁਣ ਲਓ। ਸਰਦਾਰ Beant Singh ਦਾ ਕਤਲ ਹੋਇਆ, ਸਾਬਕਾ ਮੁੱਖ ਮੰਤਰੀ ਪੰਜਾਬ ਦਾ, ਮੇਰੇ ਪੁੱਤ ਦਾ ਕਤਲ ਹੋਇਆ। ਸੇਮ ਸਿਮਿਲੈਰਿਟੀ ਇਹ ਹੈ, ਉਹਨਾਂ ਨੂੰ ਬੰਬ ਦੇ ਨਾਲ ਉਡਾ ਦਿੱਤਾ ਗਿਆ, ਮੇਰੇ ਪੁੱਤ ਨੂੰ AK-47 ਨਾਲ ਉਡਾ ਦਿੱਤਾ ਗਿਆ। ਜਸਟਿਸ ਦਾ ਕਿੰਨਾ ਫਰਕ ਹੈ? ਫਿਰ ਤੁਸੀਂ ਕਹਿ ਦੋਗੇ ਅਸੀਂ ਰਾਜਨੀਤੀ ਕਿਉਂ ਨਾ ਕਰੀਏ? ਕਿਉਂ ਕਰਦਾ ਬੰਦਾ ਰਾਜਨੀਤੀ? ਪੈਸੇ ਲੈਣ ਵਾਸਤੇ ਕਰਦਾ। ਮੇਰਾ ਪੁੱਤ ਮੈਨੂੰ ਤਿੰਨ ਪੀੜ੍ਹੀਆਂ ਵੀ ਬੈਠਾ ਖਾਈ ਜਾਂਦਾ, ਇੰਨਾ ਕੁਛ ਦੇ ਕੇ ਗਿਆ, ਮੈਨੂੰ ਹੱਥ ਅੱਡਣ ਦੀ ਲੋੜ ਨਹੀਂ ਕਿਸੇ ਦੇ ਅੱਗੇ ਵੀ ਮੈਂ ਕੇਂਦਰ ਸਰਕਾਰ ਦੇ 5000 ਕਰੋੜ ਦੀ ਜਿਹੜੀ ਆਪਣੀ ਉਹਦੇ ਨਹੀਂ ਗਰੰਟਾਂ ਤੇ ਬੈਠਾ। ਮੈਨੂੰ ਇੱਜ਼ਤ ਨਾਲ ਰੋਟੀ ਦੇ ਕੇ ਮੈਂ ਬੜੇ ਆਸਾਨੀ ਨਾਲ ਇੱਥੇ ਬੈਠ ਕੇ ਵਿਹਲਾ ਬਹਿ ਕੇ ਵੀ ਖਾ ਸਕਦਾ। ਕੋਈ ਬੰਦਾ ਤਿੰਨ ਅੰਡਾਕਾਰ ਸਿਕਿਉਰਿਟੀ ਦੇ ਵਿੱਚ ਬੰਨਿਆ ਹੋਇਆ ਬੰਦਾ ਕਿਵੇਂ ਫੋਨ ਕਰ ਜਾਂਦਾ, ਕਿਵੇਂ ਵੀਡੀਓ ਬਣਾ ਜਾਂਦਾ, ਕਿਵੇਂ ਉੱਥੋਂ ਬੈਠਾ ਫਰੋਤੀਆਂ ਦੇ ਕੇ ਲੋਕਾਂ ਤੋਂ ਪੈਸਾ ਇਕੱਠਾ ਕਰ ਜਾਂਦਾ। ਇਹ ਸਾਡੇ ਪੋਲੀਟੀਸ਼ੀਅਨ ਨੇ, ਸਾਡੇ ਲੀਡਰ ਨੇ, ਜਿਨ੍ਹਾਂ ਨੇ ਇਹ ਗੰਦਾ ਸਿਸਟਮ ਪਾਲਿਆ ਹੋਇਆ। ਕੋਈ ਬੰਦਾ ਬੋਲਿਆ ਅਜੇ ਤੱਕ ਇਸ ਗੱਲ? ਪਰਸੋਂ ਦੀ ਇੰਟਰਵਿਊ ਚੱਲੀ ਜਾਂਦੀ ਹੈ, ਸਾਡੇ ਇੱਕ ਫੱਟ ਕਰ ਜਾਂਦੀ ਹੈ ਜਦੋਂ ਇਹੋ ਜਿਹੇ ਗੰਦੇ ਬੰਦੇ ਦੁਬਾਰਾ ਫਿਰ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਬਹਿ ਜਾਂਦੇ ਨੇ ਔਰ ਸਾਡੇ ਸਾਰੇ ਪੋਲੀਟੀਸ਼ੀਅਨ ਚੁੱਪ ਨੇ। ਇੱਥੇ ਤੁਹਾਡੇ ਤੋਂ ਕੋਈ ਨਿੱਕੀ ਮੋਟੀ ਪੋਸਟ, ਕੋਈ ਜਵਾਕ ਨਾ ਕੋਈ ਪਿਓ ਦਾਦੇ ਦਾ ਪਿਸਤੌਲ ਫੜ ਕੇ ਪਾ ਦੇ, ਤੁਹਾਡੇ ਘਰੇ ਪੁਲਿਸ ਆ ਜੂਗੀ ਘੰਟੇ 'ਚ। ਯਾਰ ਇਹ ਸ਼ਰੇਆਮ ਆਪਦਾ ਗੁੰਡਾ ਰਾਜ ਚਲਾਈ ਜਾਂਦੇ ਜੇਲ੍ਹਾਂ ਦੇ ਵਿੱਚ ਬੈਠੇ, ਇਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ। ਆਹ ਸਰਕਾਰ ਨੇ ਤਾਂ ਜਮਾ ਬੇੜਾ ਗਰਕ ਹੀ ਕਰਤਾ ਪੰਜਾਬ ਸਾਲ ਦਾ ਨਾ, ਜਿਹੜਾ ਤੁਸੀਂ ਸਾਰੇ NRI ਵੀਰਾਂ ਨੇ ਵੀ ਬੜਾ ਜ਼ੋਰ ਲਾਇਆ ਸੀ ਵੀ ਸ਼ਾਇਦ ਕੋਈ ਬਦਲਾਅ ਆ ਜਾਊਗਾ। ਇਹਨਾਂ ਨੇ ਤਾਂ ਬੇਈਮਾਨਾਂ ਨੇ ਜਮਾ ਹੀ ਕਿਸੇ ਪਾਸੇ ਦੇ ਨਹੀਂ ਛੱਡੇ। ਜਾਈਏ ਕਿਹਦੇ ਕੋਲੇ? ਸਾਰਿਆਂ ਕੋਲੇ ਜਾ ਜਾ ਕੇ ਵੀ ਥੱਕ ਗਏ। ਵਿਧਾਨ ਸਭਾ ਦੇ ਵਿੱਚ ਮੈਂ ਜਾ ਕੇ ਬਹਿ ਗਿਆ, ਉੱਥੋਂ ਮੈਨੂੰ ਉਠਾਤਾ, ਕਹਿੰਦੇ ਜੀ ਤੁਹਾਨੂੰ 20 ਤਰੀਕ ਦਾ ਟਾਈਮ ਦਿੱਤਾ, ਫੇਰ ਆ ਜੀ। ਫਿਰ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਉੱਥੇ ਮਿਲਣ ਗਿਆ ਮੈਂ। ਸਾਰਾ ਦਿਨ ਮੈਨੂੰ ਉਹ ਦਫ਼ਤਰ 'ਚ ਬੰਦ ਕਰਤਾ, ਉਹ 'ਚ ਕਰਤਾ, 4 ਵਜੇ ਕਹਿੰਦੇ ਵਗ ਜਾ, ਤਾਂ ਜਹਾਜ਼ ਚੜ੍ਹ ਗਿਆ। ਫਿਰ ਮੈਨੂੰ ਕਹਿੰਦੇ ਜੀ ਖੇਤੀਬਾੜੀ ਮੰਤਰੀ ਨੇ ਉਹ ਸ਼ਾਇਦ ਖੁੱਡੀਆਂ ਸਾਹਿਬ ਨੇ, ਉਹਨਾਂ ਨੂੰ ਮਿਲ ਲਓ ਜੀ। ਮੈਂ ਕਿਹਾ ਚਲੋ ਸ਼ਰੀਫ ਬੰਦੇ ਨੇ, ਉਹਨਾਂ ਨੂੰ ਮਿਲ ਲੈਂਦੇ ਹਾਂ। ਅੱਜ ਤੱਕ ਲਿਖਤੀ ਰੂਪ 'ਚ ਦਿੱਤਾ ਹੋਇਆ, ਉਹਨਾਂ ਨੇ ਮੁੜ ਕੇ ਇੱਕ ਮੈਨੂੰ ਫੋਨ ਕਾਲ ਕਰਨਾ ਨਹੀਂ ਲੋੜ ਨਹੀਂ ਸਮਝੀ ਵੀ ਭਾਈ ਤੇਰਾ ਕੁਝ ਨਹੀਂ ਹੁੰਦਾ। ਮੈਂ ਵੀ ਕੈਬਨਿਟ ਕੋਲ ਮੈਂ ਉਹਨੂੰ ਕਿਹਾ ਸੀ ਵੀ ਮੇਰੀ ਗੱਲ ਤੂੰ ਮੁੱਖ ਮੰਤਰੀ ਸਾਹਿਬ ਕੋਲੇ ਰੱਖ ਦੀ, ਉਹ ਕੀ ਪ੍ਰਤੀਕਿਰਿਆ ਦਿੰਦਾ ਮੈਨੂੰ ਦੱਸ, ਹੋਵੇ ਨਾ ਹੋਵੇ ਤੇਰੀ ਜ਼ਿੰਮੇਵਾਰੀ ਨਹੀਂ। ਨਾ ਮੈਨੂੰ ਦੱਸਿਆ, ਨਾ ਕੋਈ ਇਨਫੋਰਮੇਸ਼ਨ, ਕੋਈ ਨਹੀਂ, ਆ ਬੈਠਾ ਚੁੱਪ ਕਰ। ਹੁਣ ਜੇ ਕੱਲ ਨੂੰ ਵੋਟਾਂ ਦੇ ਵਿੱਚ ਕਿਸੇ ਪਾਸੇ ਵਗ ਗਿਆ, ਫਿਰ ਕਹਿਣਗੇ ਤਾਂ ਸਿੱਧੂ ਦਾ ਪਿਓ ਪੋਲੀਟਿਕਸ ਰਾਜਨੀਤੀ ਕਰਦਾ। ਕੀ ਕਰੀਏ ਹੁਣ? ਤੁਸੀਂ ਰਾਜਨੀਤੀ ਦੀ ਗੱਲ ਸੁਣ ਲਓ। ਸਰਦਾਰ Beant Singh ਦਾ ਕਤਲ ਹੋਇਆ, ਸਾਬਕਾ ਮੁੱਖ ਮੰਤਰੀ ਪੰਜਾਬ ਦਾ, ਮੇਰੇ ਪੁੱਤ ਦਾ ਕਤਲ ਹੋਇਆ। ਸੇਮ ਸਿਮਿਲੈਰਿਟੀ ਇਹ ਹੈ, ਉਹਨਾਂ ਨੂੰ ਬੰਬ ਦੇ ਨਾਲ ਉਡਾ ਦਿੱਤਾ ਗਿਆ, ਮੇਰੇ ਪੁੱਤ ਨੂੰ AK-47 ਨਾਲ ਉਡਾ ਦਿੱਤਾ ਗਿਆ।
ਜਸਟਿਸ ਦਾ ਕਿੰਨਾ ਫਰਕ ਹੈ? ਫਿਰ ਤੁਸੀਂ ਕਹਿ ਦੋਗੇ ਅਸੀਂ ਰਾਜਨੀਤੀ ਕਿਉਂ ਨਾ ਕਰੀਏ? ਕਿਉਂ ਕਰਦਾ ਬੰਦਾ ਰਾਜਨੀਤੀ? ਪੈਸੇ ਲੈਣ ਵਾਸਤੇ ਕਰਦਾ। ਮੇਰਾ ਪੁੱਤ ਮੈਨੂੰ ਤਿੰਨ ਪੀੜ੍ਹੀਆਂ ਵੀ ਬੈਠਾ ਖਾਈ ਜਾਂਦਾ, ਇੰਨਾ ਕੁਛ ਦੇ ਕੇ ਗਿਆ, ਮੈਨੂੰ ਹੱਥ ਅੱਡਣ ਦੀ ਲੋੜ ਨਹੀਂ ਕਿਸੇ ਦੇ ਅੱਗੇ ਵੀ ਮੈਂ ਕੇਂਦਰ ਸਰਕਾਰ ਦੇ 5000 ਕਰੋੜ ਦੀ ਜਿਹੜੀ ਆਪਣੀ ਉਹਦੇ ਨਹੀਂ ਗਰੰਟਾਂ ਤੇ ਬੈਠਾ। ਮੈਨੂੰ ਇੱਜ਼ਤ ਨਾਲ ਰੋਟੀ ਦੇ ਕੇ ਮੈਂ ਬੜੇ ਆਸਾਨੀ ਨਾਲ ਇੱਥੇ ਬੈਠ ਕੇ ਵਿਹਲਾ ਬਹਿ ਕੇ ਵੀ ਖਾ ਸਕਦਾ। ਪਰੰਤੂ ਦੁੱਖ ਉਦੋਂ ਹੁੰਦਾ ਭਾਈ, ਉਹਨਾਂ ਦਾ ਪੋਤਾ ਐਮਪੀ ਸੀ, ਅਗਲਿਆਂ ਨੇ ਸਜ਼ਾ ਵੀ ਪੂਰੀ ਕਰਾਈ, ਸਾਜ਼ਿਸ਼ ਘੜਨ ਵਾਲੇ ਵੀ ਫੜੇ, ਸਾਜ਼ਿਸ਼ ਕਰਨ ਵਾਲੇ ਵੀ ਫੜੇ, ਅਦਾਲਤਾਂ ਨੇ ਸਜ਼ਾ ਵੀ ਦਿੱਤੀ, ਫਾਂਸੀ ਤੱਕ ਵੀ ਸਜ਼ਾ ਦਿੱਤੀ, ਜਿੰਨੀ ਦਿੱਤੀ ਓਨੀ ਵੀ ਕੱਟ ਲਈ, ਦੁੱਗਣੀ ਵੀ ਕੱਟ ਲਈ, ਛੁੱਟਣ ਫੇਰ ਨਹੀਂ। ਆਹ ਫਰਕ ਹੈ ਵੀਰੋ ਮੇਰਾ ਔਰ ਆਮ ਪਬਲਿਕ ਦਾ। ਮੇਰਾ ਲਹਿ ਲਾਹਨ ਦਾ 28 ਸਾਲ ਦਾ ਢੇਰੀ ਕਰਤਾ, ਮੈਂ ਬਿਲਕਦਾ ਫਿਰਦਾ, ਉਹ ਫਲਾਨੇ ਬੰਦੇ ਨੂੰ ਜਾਂਚ ਦੇ ਵਿੱਚ ਤਾਂ ਸ਼ਾਮਲ ਕਰ ਲਓ ਯਾਰ, ਮੈਨੂੰ ਇਹ ਤਾਂ ਸ਼ੱਕ ਹੈ ਯਾਰ, ਇਹਨੂੰ ਸ਼ਾਮਲ ਕਰ ਲਓ। ਕਹਿੰਦੇ ਸਿੱਧੂ ਦੇ ਪਿਓ ਦਾ ਤਾਂ ਦਿਮਾਗ ਹੱਲ ਗਿਆ। ਹੱਲ ਜਾਂਦਾ, ਤੁਹਾਡਾ ਵੀ ਹੱਲ ਜੂ ਜਿੱਦੇ ਤੁਹਾਡਾ 28 ਸਾਲ ਦੇ ਦਾ ਮਰਿਆ। ਕਹਿਣਾ ਸੌਖਾ, ਦਿਮਾਗ ਕਾਹਦੇ ਸਿਰ ਤੇ ਚੱਲੂ? ਸਾਰੀ ਜ਼ਿੰਦਗੀ ਤੁਸੀਂ ਇੱਕ ਬੂਟੇ ਨੂੰ ਸ਼ਿੰਗਾਰਨ ਤੇ ਲਾ ਦਿੰਦੇ ਹੋ, ਬੱਚੇ ਨੂੰ ਪਾਲਣ ਤੇ ਲਾ ਦਿੰਦੇ ਹੋ। ਮੈਂ ਨਰਸਰੀ ਦਾ ਸਕੂਟਰ ਤੇ ਚੱਕੀ ਫਿਰਦਾ ਸੀਗਾ ਮਾਨਸਾ, ਮੇਰੇ ਪਿੰਡ ਕੋਈ ਸਕੂਲ ਵੈਨ ਨਹੀਂ ਆਉਂਦੀ ਸੀ। ਉਹ ਜਦੋਂ ਮੇਰਾ ਕਮਾਈਆਂ ਵਾਲਾ ਹੋਇਆ, ਤੁਸੀਂ ਮਾਰ ਕੇ 2 ਮਿੰਟਾਂ 'ਚ ਮੇਰੇ ਬੁੱਕਲ 'ਚ ਧਰ ਗਏ, ਉਹ ਵੀ ਬਿਨਾਂ ਕਸੂਰ। ਆਹ ਫਰਕ ਹੈ ਪੋਲੀਟੀਸ਼ਨ ਦਾ। ਕਿਉਂ ਰਾਜਨੀਤੀ ਕਰਦੇ ਆ ਲੋਕ? ਕਿਉਂਕਿ ਜ਼ਿੰਦਗੀ ਰਾਜਨੀਤਿਕ ਲੋਕਾਂ ਦੀ ਹੈ ਵੀਰੋ, ਦੂਜੇ ਨੂੰ ਪੁੱਛਦਾ ਕੌਣ ਹੈ? ਮੈਂ ਲੇਲੜੀਆਂ ਕੱਢਦਾ ਫਿਰਦਾ ਵੀ ਮੇਰੀ ਗੱਲ ਤਾਂ ਸੁਣ ਲਓ। ਮੈਂ ਜਰਾ ਚਾਰ ਬੰਦਿਆਂ ਦੇ ਉੱਤੇ ਸ਼ੱਕ ਕਰਦਾ, ਇਹਨਾਂ ਨੂੰ ਪੁੱਛ ਕੇ ਬੁਲਾ ਤਾਂ ਲਓ। ਉਹ ਪਕੌੜੇ ਖਾ ਕੇ ਮੁੜ ਗਏ। ਹੁਣ ਸਾਲ ਭਰ ਦਾ ਲਾਰਾ ਲੱਗੀ ਜਾਂਦਾ ਵੀ ਹਾਂ ਅਸੀਂ ਅਗਲੇ 6 ਮਹੀਨੇ ਤਾਂ ਫਲਾਣੇ ਨੂੰ ਸੱਦਦੇ ਹਾਂ, ਫਲਾਣੇ ਨੂੰ ਸੱਦਦੇ ਹਾਂ। ਮੈਂ ਹਾਰ ਕੇ ਜਾਣੋਂ ਹਟ ਗਿਆ। ਮੈਂ ਭਾਈ ਸੱਦਣਾ ਸੱਦ ਲਓ, ਨਹੀਂ ਸੱਦਣਾ ਤੁਹਾਡੀ ਮਰਜ਼ੀ ਹੈ, ਤੁਸੀਂ ਜਿੱਤੇ ਮੈਂ ਹਾਰਿਆ, ਅਦਾਲਤਾਂ 'ਚ ਜਾਂਦਾ ਰਹੂੰਗਾ, ਤਰੀਕਾਂ ਤੇ ਜਾਂਦਾ ਰਹੂੰਗਾ, ਬਾਕੀ ਤੁਹਾਡੀ ਮਰਜ਼ੀ ਹੈ। ਫੈਸਲਾ ਦੇਣਾ ਦੇ ਦਿਓ, ਨਹੀਂ ਦੇਣਾ ਨਾ ਦੇ ਦਿਓ, ਤੁਹਾਡੇ ਚਰਨਾਂ ਤੇ। ਕੀ ਕਰ ਸਕਦਾ ਇਕੱਲਾ? ਉੱਤੋਂ ਧਮਕੀਆਂ ਨੇ, ਅਸੀਂ ਤੇਰਾ ਨਾਮੋ ਨਿਸ਼ਾਨ, ਨਾਮੋ ਨਿਸ਼ਾਨ ਮੇਰਾ ਰਹਿ ਕਿੱਥੇ ਗਿਆ ਭਾਈ? ਜਿਹੜਾ ਤੁਸੀਂ ਨਹੀਂ ਮਿਟਾਇਆ ਰਹਿ ਕੀ ਗਿਆ ਪਿੱਛੇ? ਇੱਕ ਮੇਰੇ ਗੋਲੀ ਮਾਰਨ ਵਾਲੀ ਹੈ, ਮਾਰ ਦਿਓ। ਕਾਹਨੂੰ ਤੀਜੇ ਦਿਨ ਔਖੇ ਹੋਈ ਜਾਂਦੇ ਹੋ? ਆਹ ਹਾਲ ਇਹਨਾਂ ਲੋਕਾਂ ਦਾ, ਆਹ ਹਾਲ ਸਾਡੀ ਰਾਜਨੀਤੀ ਦਾ ਹੈ। ਜਸਟਿਸ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਇੱਕ ਪਾਸੇ ਸਜ਼ਾ ਕੱਟਣ ਤੋਂ ਬਾਅਦ ਨਹੀਂ ਛੱਡੇ, ਦੂਜੇ ਪਾਸੇ ਇਨਵੈਸਟੀਗੇਸ਼ਨ ਦੇ ਵਿੱਚ ਬੁਲਾਉਣਾ ਵੀ ਠੀਕ ਨਹੀਂ ਸਮਝਿਆ। ਆਹ ਫਰਕ ਹੈ ਰਾਜਨੀਤੀ ਦਾ। ਤਾਂ ਕਹਿ ਦੇਣਾ ਕਦੇ ਨਾ ਕਦੇ ਜੇ ਘੱਟੋ ਘੱਟ ਮੈਂ ਉੱਥੇ ਹੁੰਦਾ, ਮੈਂ ਤੁਹਾਡੇ ਸੰਸਦ ਦੇ ਵਿੱਚ ਜਾ ਕੇ ਰਿਕਾਰਡ ਤੇ ਤਾਂ ਗੱਲ ਲੈ ਆਉਂਦਾ ਵੀ ਤੁਸੀਂ ਐਂ ਲੋਕਾਂ ਦੇ ਜਵਾਕ ਮਾਰਦੇ ਹੋ, ਸਾਨੂੰ ਪਤਾ ਹੈ, ਸਾਡੇ ਕੋਲੇ ਮਰਨ ਤੋਂ ਸਿਵਾਏ ਹੋਰ ਕੁਝ ਹੈ ਹੀ ਨਹੀਂ ਹੈ। ਹੁਣ ਅਸੀਂ ਕਾਹਤੋਂ ਡਰਨਾ ਹੈ?